ਸੁਖਪਾਲ ਸਿੰਘ ਅਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਵਿਸਾਖੀ ਦਾ ਦਿਨ ਹੈ ਤੇ ਵਿਸਾਖੀ ਦੇ ਦਿਨ ਦੀ ਸਿੱਖ ਧਰਮ ਦੇ ਵਿੱਚ ਬੜੀ ਵੱਡੀ ਇੰਪੋਰਟੈਂਸ ਹੈ, ਬੜੀ ਵੱਡੀ ਮਹੱਤਤਾ, ਇਹ ਆਪ ਸਭ ਜਾਣਦੇ ਜੇ। ਖ਼ਾਲਸਾ ਸਾਜਨਾ ਦਿਵਸ ਦੇ ਤੌਰ ਤੇ ਵਿਸਾਖੀ ਦੇ ਤਿਉਹਾਰ ਨੂੰ ਮਨਾਇਆ ਜਾਂਦਾ, ਜਿੱਥੇ ਕਿ ਸੰਗਤਾਂ ਵੱਲੋਂ ਵਿਸਾਖੀ ਦਾ ਤਿਉਹਾਰ ਨਵੀਂ ਆਈ ਫਸਲ ਦੀ ਖੁਸ਼ੀ ਵਜੋਂ ਮਨਾਇਆ ਜਾਂਦਾ, ਉੱਥੇ ਹੀ ਸਿੱਖ ਧਰਮ ਦੇ ਵਿੱਚ ਵਿਸਾਖੀ ਵਾਲੇ ਦਿਨ ਸਾਹਿਬ ਕਮਾਲ ਬੇਮਿਸਾਲ ਪਾਤਸ਼ਾਹ ਦੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਜਿਹਾ ਕੌਤਕ ਰਚਾਇਆ ਸੀ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਹੜੀ ਕਿ ਪਹਿਲਾਂ ਚੱਕ ਬੇਬੇ ਨਾਨਕੀ ਦੇ ਨਾਂ ਤੇ ਉਹ ਨਗਰ ਵਸਾਇਆ ਗਿਆ ਸੀਗਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ, ਅੱਗੇ ਚੱਲ ਕੇ ਉਸ ਨਗਰੀ ਦਾ ਨਾਂ ਅਨੰਦਪੁਰ ਸਾਹਿਬ ਰੱਖਿਆ ਗਿਆ, ਕਿਉਂਕਿ ਗੁਰੂ ਸਾਹਿਬ ਦਾ ਮੰਨਣਾ ਸੀਗਾ ਦੁਨੀਆ ਦੇ ਜਿੰਨੇ ਵੀ ਆਨੰਦ ਨੇ ਇਸ ਧਰਤੀ ਤੇ ਨੇ। ਤੇ ਸਿੱਖ ਧਰਮ ਹਮੇਸ਼ਾ ਹੀ ਗਰੀਬਾਂ ਮਜ਼ਲੂਮਾਂ ਤੇ ਹੁੰਦੇ ਅੱਤਿਆਚਾਰ ਦੇ ਵਿਰੁੱਧ ਲੜਦਾ ਆਇਆ ਹੈ। ਇਸੇ ਤਹਿਤ ਹੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਿੱਲੀ ਵਿਖੇ ਹੋਈ ਸੀ ਤੇ ਉਹਨਾਂ ਦਾ ਸੀਸ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਦੋਂ ਆਪਣੇ ਪਿਤਾ ਦੇ ਸੀਸ ਦੇ ਬਦਲੇ ਲੈ ਕੇ ਆਏ ਸੀਗੇ, ਉੱਥੋਂ ਦਾ ਸਾਰਾ ਬਿਰਤਾਂਤ ਗੁਰੂ ਜੀ ਨੇ ਪੁੱਛਿਆ ਸੀ, ਸਿੱਖਾਂ ਦੀ ਗਿਣਤੀ ਪੁੱਛੀ ਸੀ, ਸਿੱਖਾਂ ਦੇ ਹਾਲਾਤ ਪੁੱਛੇ ਸੀ। ਤੇ ਕੁਝ ਸਮੇਂ ਬਾਅਦ ਇੱਕ ਸਿੱਖ ਆਪਣੀ ਫਰਿਆਦ ਲੈ ਕੇ ਦਿੱਲੀ ਤੋਂ ਆਇਆ ਸੀ। ਜਦੋਂ ਬਾਬਾ ਜੀਵਨ ਸਿੰਘ ਜੀ ਮਹਿਲ ਦੇ ਬਾਹਰ ਗਏ, ਉਹ ਸਿੱਖ ਨੇ ਦੱਸਿਆ ਕਿ ਮੈਂ ਦਿੱਲੀ ਤੋਂ ਆਇਆ ਗੁਰੂ ਜੀ ਨੂੰ ਮਿਲਣਾ, ਸਿੱਖਾਂ ਤੇ ਬੜੇ ਜ਼ੁਲਮ ਹੋ ਰਹੇ ਨੇ ਦਿੱਲੀ ਦੇ ਵਿੱਚ। ਤਦ ਵੀ ਗੁਰੂ ਸਾਹਿਬ ਨੇ ਬਾਬਾ ਜੀਵਨ ਸਿੰਘ ਨੇ ਇਹ ਕਿਹਾ ਸੀਗਾ ਕਿ ਉਦੋਂ ਤੇ ਕੋਈ ਇਹ ਉੱਥੇ ਚਮਕਿਆ ਨਹੀਂ ਜਦੋਂ ਲੋੜ ਸੀ, ਪਰ ਬਾਬਾ ਜੀ ਨੇ ਕਿਹਾ ਸੀਗਾ ਕਿ ਮਜਬੂਰੀ ਸੀ, ਸਿੱਖ ਬਹੁਤ ਸਨ ਪਰ ਮਜਬੂਰੀ ਸੀ ਸਿੱਖਾਂ ਦੀ, ਕਿਉਂਕਿ ਜਿਵੇਂ ਪਤਾ ਲੱਗਦਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸਿੱਖ ਨੇ, ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ ਸੀ, ਪਰਿਵਾਰਾਂ ਨੂੰ ਕੋਹਲੂ 'ਚ ਪੀੜ ਦਿੱਤਾ ਜਾਂਦਾ ਸੀ। ਇਸ ਕਰਕੇ ਉਹਨਾਂ ਦਾ ਚੁੱਪ ਰਹਿਣਾ ਉਸ ਵੇਲੇ ਮਜਬੂਰੀ ਸੀ।
ਪਰ ਸਿੱਖਾਂ ਦੀ ਗਿਣਤੀ ਬਹੁਤ ਸੀਗੀ, ਭੀੜ ਦੇ ਵਿੱਚ ਨਜ਼ਰ ਨਹੀਂ ਸੀ ਆਉਂਦੇ। ਤਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਕਿ ਇਹੋ ਜਿਹਾ ਖਾਲਸਾ ਸਜਾ ਕੇ ਜਾਊਂਗਾ, ਹਜ਼ਾਰਾਂ 'ਚ ਨਹੀਂ, ਲੱਖਾਂ 'ਚ ਨਹੀਂ, ਕਰੋੜਾਂ ਕਰੋੜਾਂ ਅਰਬਾਂ ਦੇ ਵਿੱਚ ਵੀ ਇਕੱਲਾ ਖਾਲਸਾ ਖਲੋਤਾ ਹੋਊਗਾ ਨਾ, ਇੰਨੀ ਇੰਨੇ ਲੋਕਾਂ ਦੇ ਵਿੱਚ ਇਕੱਲਾ ਵੀ ਖਲੋਤਾ ਹੋਊਗਾ ਤੇ ਵੱਖਰੀ ਪਛਾਣ ਹੋਊਗੀ ਤੇ ਦੂਰੋਂ ਹੀ ਦਿਸੂਗਾ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ। ਤੇ ਸੰਗਤ ਜੀ, ਅਖੀਰ ਉਹ ਦਿਨ ਆਇਆ, ਵਿਸਾਖੀ ਦਾ ਦਿਹਾੜਾ, ਜਦੋਂ ਗੁਰੂ ਸਾਹਿਬ ਨੇ ਖੰਡੇ ਦੀ ਪਾਹੁਲ, ਖੰਡੇ ਬਾਟੇ ਦੀ ਪਾਹੁਲ ਤਿਆਰ ਕੀਤੀ ਤੇ ਪੰਜ ਸੀਸ ਮੰਗੇ ਸਨ। ਤੇ ਜਦੋਂ ਇਕੱਤਰ ਹੋਏ ਸੀ ਨਾ ਗੁਰੂ ਦੇ ਸਿੱਖ, ਇਤਿਹਾਸਕਾਰਾਂ ਦੇ ਮੁਤਾਬਕ ਅੱਸੀ ਹਜ਼ਾਰ ਦੇ ਲਗਭਗ ਗਿਣਤੀ ਸੀਗੀ। ਤੇ ਜਦੋਂ ਸਿਰ ਮੰਗਣ ਦੀ ਵਾਰੀ ਆਈ ਸੀ ਨਾ, ਜੋ ਕੌਤਕ ਰਚਿਆ ਸੀ ਸਾਹਿਬ ਨੇ, ਤੇ ਸਾਰੇ ਭੱਜ ਗਏ। ਅਖੀਰ ਦੇ ਵਿੱਚ ਦਸ ਹਜ਼ਾਰ ਦੇ ਲਾਗੇ ਚਾਗੇ ਗਿਣਤੀ ਰਹਿ ਗਈ ਸੀ ਅੱਸੀ ਹਜ਼ਾਰ ਤੋਂ। ਤੇ ਉਹ ਸੀ ਜਿਹੜੇ ਗੁਰੂ ਨੂੰ ਸਮਰਪਿਤ ਸੀਗੇ, ਮਰਨੋਂ ਨਹੀਂ ਸਨ ਡਰਦੇ, ਤੇ ਜਿਹੜੇ ਬਿਲਕੁਲ ਖਾਲਸ ਖਾਲਸੇ ਸੀਗੇ। ਤਦ ਗੁਰੂ ਸਾਹਿਬ ਨੇ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਉਸ ਤੋਂ ਬਾਅਦ ਪੰਜ ਪਿਆਰਿਆਂ ਤੋਂ ਆਪ ਵੀ ਖੰਡੇ ਬਾਟੇ ਦੀ ਪਾਹੁਲ ਛਕੀ ਤੇ ਸ਼ਬਦ ਉਚਾਰਿਆ ਸੀ। ਬੜੀ ਮਹਾਨਤਾ ਦਿੱਤੀ ਆ ਖਾਲਸੇ ਨੂੰ। ਖਾਲਸੇ ਨੂੰ ਗੁਰੂ ਸਾਹਿਬ ਨੇ ਇੰਨੀ ਵੱਡੀ ਮਹੱਤਤਾ ਦਿੱਤੀ ਆ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਇਹ ਉਹ ਖਾਲਸਾ ਜਿਹੜਾ ਸੱਚਮੁੱਚ ਅੱਜ ਲੱਖਾਂ ਕਰੋੜਾਂ 'ਚ ਵੀ ਇਕੱਲਾ ਖਲੋਤਾ ਹੋਵੇ, ਭਾਵੇਂ ਗੁਰੂ ਦੇ ਬਾਣੇ ਵਾਲੇ ਸਿੰਘਾਂ ਨੇ ਦਮਾਲਾ ਸਜਾਇਆ ਹੋਵੇ, ਭਾਵੇਂ ਇਹ ਗੁਰੂ ਸਾਹਿਬ ਵੱਲੋਂ ਬਖਸ਼ੀ ਦਸਤਾਰ ਸਜਾਈ ਹੋਵੇ ਸਾਬਤ ਸੂਰਤ ਦਾੜ੍ਹੇ ਦੇ ਨਾਲ, ਤੇ ਅੱਜ ਸਿੱਖ ਵੱਖਰੇ ਹੀ ਦੁਨੀਆ ਤੋਂ ਨਜ਼ਰ ਆਉਂਦੇ ਨੇ। ਇੱਦਾਂ ਦਾ ਮਾਣ ਸਤਿਕਾਰ, ਇੱਦਾਂ ਦੀ ਸ਼ਖਸੀਅਤ ਖਾਲਸੇ ਨੂੰ ਬਣਾ ਕੇ ਗਏ ਨੇ ਕਿ ਰਹਿੰਦੀ ਦੁਨੀਆ ਤੱਕ ਖਾਲਸੇ ਦੀ ਪਛਾਣ ਜਿਹੜੀ ਆ ਉਹ ਵੱਖਰੀ ਹੀ ਰਹਿਣੀ ਆ। ਸੋ ਗੁਰੂ ਸਾਹਿਬ ਨੇ ਖਾਲਸੇ ਨੂੰ ਜਿਹੜੀ ਅਹਿਮੀਅਤ ਦਿੱਤੀ ਸੀ, ਕੀ ਕਹਿਣਾ ਸੀ ਸਾਹਿਬ ਦਾ ਕਿ ਖ਼ਾਲਸਾ ਮੇਰੋ ਰੂਪ ਹੈ ਖ਼ਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ, ਖ਼ਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੂੰ ਸਦ ਸਦ ਸੰਗਾ, ਖ਼ਾਲਸਾ ਮੇਰੋ ਇਸ਼ਟ ਸੁਹਿਰਦ, ਖ਼ਾਲਸਾ ਮੇਰੋ ਕਹੀਅਤ ਬਿਰਦ, ਖ਼ਾਲਸਾ ਮੇਰੋ ਪਛ ਅਰ ਪਾਤਾ, ਖ਼ਾਲਸਾ ਮੇਰੋ ਮੁਖ ਅਹਿਲਾਦਾ, ਖ਼ਾਲਸਾ ਮੇਰੋ ਮਿੱਤਰ ਸਖਾਈ, ਖ਼ਾਲਸਾ ਮਾਤ ਪਿਤਾ ਸੁਖਦਾਈ। ਖ਼ਾਲਸਾ ਮੇਰੀ ਸੋਭਾ ਸੀਲਾ, ਖ਼ਾਲਸਾ ਬੰਧ ਸਖਾ ਸਦ ਡੀਲਾ, ਖ਼ਾਲਸਾ ਮੇਰੀ ਜਾਤ ਅਰ ਪਤ, ਖ਼ਾਲਸਾ ਮੇਰੀ ਜਾਤ ਅਰ ਪਤ, ਖ਼ਾਲਸਾ ਸੋ ਮਾ ਕੋ ਉਤਪਤ, ਖ਼ਾਲਸਾ ਮੇਰੋ ਭਵਨ ਭੰਡਾਰਾ, ਖ਼ਾਲਸੇ ਕਰ ਮੇਰੋ ਸਤਿਕਾਰਾ, ਖ਼ਾਲਸਾ ਮੇਰੋ ਸੱਜਣ ਪਰਵਾਰਾ, ਖ਼ਾਲਸਾ ਮੇਰੋ ਕਰਤ ਉਧਾਰਾ, ਖ਼ਾਲਸਾ ਮੇਰੋ ਪਿੰਡ ਪ੍ਰਾਨ, ਖ਼ਾਲਸਾ ਮੇਰੀ ਜਾਨ ਕੀ ਜਾਨ। ਸੋ ਸੰਗਤ ਜੀ, ਇੰਨੀ ਵੱਡੀ ਅਹਿਮੀਅਤ ਦਿੱਤੀ ਸੀ ਖਾਲਸੇ ਨੂੰ ਸਾਹਿਬ ਨੇ, ਤੇ ਉਸ ਖਾਲਸੇ ਨੇ, ਖਾਲਸ ਖਾਲਸੇ ਨੇ, ਗੁਰੂ ਸਾਹਿਬ ਦੇ ਵੱਲੋਂ ਸਜਾਏ ਗਏ ਸਿੰਘ ਨੇ ਫਿਰ ਜ਼ਬਰ ਤੇ ਜਾਬਰ ਦਾ ਸਾਹਮਣਾ ਕੀਤਾ ਸੀ ਨਾ, ਤੇ ਕੱਲਾ ਕੱਲਾ ਸਿੰਘ ਲੱਖ ਲੱਖ ਦੇ ਬਰਾਬਰ ਲੜਿਆ ਸੀ। ਸ਼ੇਰਾਂ ਤੋਂ ਵੀ ਵਧੀਕ, ਹਾਥੀਆਂ ਤੋਂ ਵੀ ਵਧੀਕ ਤਾਕਤ ਪਤਾ ਨਹੀਂ ਕਿੱਥੋਂ ਉਹਨਾਂ ਵਿੱਚ ਆਈ ਸੀ ਤੇ ਜ਼ਬਰ ਤੇ ਜਾਬਰ ਨੂੰ ਜੜ੍ਹੋਂ ਪੁੱਟ ਸੁੱਟਿਆ ਸੀ। ਸੋ ਬਹੁਤ ਵੱਡੀ ਮਹੱਤਤਾ ਆ ਵਿਸਾਖੀ ਦੇ ਪਰਬ ਦੀ ਸਿੱਖ ਇਤਿਹਾਸ ਦੇ ਵਿੱਚ। ਸਮੁੱਚਾ ਜਗਤ ਜਿੱਥੇ ਜਿੱਥੇ ਵੀ ਪੰਜਾਬੀ ਦੁਨੀਆ ਦੇ ਵਿੱਚ ਵਸ ਰਹੇ ਨੇ, ਬੜੀ ਧੂਮਧਾਮ ਅਤੇ ਸ਼ਰਧਾ ਨਾਲ ਅੱਜ ਦੇ ਦਿਹਾੜੇ ਨੂੰ ਮਨਾਇਆ ਜਾ ਰਿਹਾ। ਤੇ ਵਿਸਾਖੀ ਦਾ ਇਹ ਤਿਉਹਾਰ ਜਿੱਦਣ ਖਾਲਸੇ ਦਾ ਜਨਮ ਹੋਇਆ ਸੀ ਤੇ ਇਹੋ ਜਿਹਾ ਖਾਲਸਾ ਜਨਮਿਆ ਸੀ, ਅਜੇ ਤੱਕ ਕਿਸੇ ਤੋਂ ਠੱਲਿਆ ਨਹੀਂ ਗਿਆ ਤੇ ਨਾ ਹੀ ਠੱਲਿਆ ਜਾਣਾ, ਕਿਉਂਕਿ ਬਾਜਾਂ ਵਾਲੇ ਦਾ ਸਿਰ ਤੇ ਹੱਥ ਹੈ। ਇਹ ਖਾਲਸਾ ਜ਼ੁਲਮ ਨੂੰ ਠੱਲਣ ਵਾਲਾ, ਖੁਦ ਜਿਹੜੀਆਂ ਤਾਕਤਾਂ ਜ਼ੁਲਮ ਕਰਦੀਆਂ ਨੇ ਮਜ਼ਲੂਮਾਂ ਤੇ, ਉਹਨਾਂ ਨੂੰ ਠੱਲ ਪਾਉਂਦਾ। ਸੋ ਇਹ ਕਿਹਦੇ ਕੋਲ ਥੱਲਿਆ ਠੱਲਿਆ ਜਾਣਾ? ਇਹਦੇ ਕੋਲੋਂ ਤੇ ਪਰਮਾਤਮਾ ਵੀ, ਰੱਬ ਵੀ ਵੇਖ ਕੇ ਇਹਨੂੰ ਦੇ ਪਾਸੇ ਹੋ ਜਾਂਦਾ ਕਿ ਖਾਲਸਾ ਆ ਰਿਹਾ, ਇਹ ਚੜ੍ਹਾਈ ਕਰਕੇ ਆ ਰਿਹਾ, ਇਹ ਪਿੱਛੇ ਮੁੜਨ ਵਾਲਾ ਨਹੀਂ। ਸੋ ਵਿਸਾਖੀ ਦੇ ਤਿਉਹਾਰ ਦੀਆਂ ਸਮੁੱਚੇ ਜਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।